ਹਾਂਜੀ, ਜਿਵੇਂ ਕਿ ਇਹ ਸੋਸ਼ਲ ਮੀਡੀਆ ਦੇ ਵਿੱਚ ਜਿਵੇਂ ਕਿ ਇਹ ਗਲਤ ਜਿਹੜੇ ਕੰਮ ਕਰ ਰਹੀਆਂ ਜਿੰਨੀਆਂ ਵੀ ਕੁੜੀਆਂ ਤੇ ਜਿੰਨੇ ਵੀ ਮੁੰਡੇ, ਸਾਰਿਆਂ ਨੂੰ ਸਿੱਧੀ ਚੇਤਾਵਨੀ ਆ ਅੰਮ੍ਰਿਤਪਾਲ ਮਹਿਰੋ ਦੀ। ਤਾਂ ਹੁਣ ਜਿੰਨੀਆਂ ਵੀ ਕੁੜੀਆਂ ਆ ਗਈਆਂ ਸਾਹਮਣੇ, ਤੁਹਾਨੂੰ ਵੀਡੀਓ ਦਿਖਾਵਾਂਗੇ, ਜਿਹੜੀ ਹੁਣ ਇੱਕ ਲੁਥਰਾ, ਦੀਪਕ ਲੁਥਰਾ ਦੀਪਕ ਲੁਥਰਾ ਤੇ ਦੂਜੇ ਪਹਿਲੇ ਨੰਬਰ ਤੇ ਜਿਹੜੀ ਉਹਦਾ ਗੱਡੀ ਚੜ੍ਹਾ ਦਿੱਤੀ ਗਈ, ਜਿਹਦਾ ਨਾਮ ਕਮਲ ਕੌਰ ਸੀਗਾ। ਕਮਲ ਕੌਰ, ਉਹਦਾ ਪੂਰਾ ਨਾਮ ਕੰਚਨ ਸੀ, ਕੰਚਨ ਕੁਮਾਰੀ ਸੀ, ਪਤਾ ਨਹੀਂ ਤਿਵਾਰੀ ਸੀ, ਇਹ ਜਾਂ ਕੁਛ ਸੀ। ਤੇ ਪਰ ਹੁਣ ਜਿਹੜਾ ਇੱਕ ਮਾਮਲਾ ਹੋਰ ਸਾਹਮਣੇ ਆ ਗਿਆ, ਪਹਿਲਾਂ ਵੀਡੀਓ ਸੁਣਾਉਣੇ ਆ ਪ੍ਰੀਤ ਜੱਟੀ ਦਾ ਕੀ ਕਹਿਣਾ ਤੇ ਜਿਹੜੀ ਦੀਪਕ ਲੁਥਰਾ ਇਹਦਾ ਕੀ ਕਹਿਣਾ। ਤਾਂ ਪਹਿਲਾਂ ਵੀਡੀਓ ਸੁਣੋ, ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ।
ਮੈਂ ਤੁਹਾਨੂੰ ਦੱਸਣਾ ਕਿ ਪਾਰਕੀਆਂ ਕੱਲੀਆਂ ਬਠਿੰਡੇ 'ਚ ਨਹੀਂ, ਪਾਰਕੀਆਂ ਤਰਨ ਪਰਨੇਈ 'ਚ ਵੀ ਬਹੁਤ ਹੈਗੀਆਂ ਜੀ।
ਹਾਂਜੀ, ਹੋਣਗੀਆਂ, ਬਟ ਮੈਨੂੰ ਗਲਤੀ ਦੱਸੋ ਨਾ। ਮੈਨੂੰ
ਇਹ ਪ੍ਰੀਤ ਜੱਟੀ ਆ।
ਤੋਂ ਮਨਾ ਕੀਤਾ ਗਿਆ ਤੇ ਮੈਂ ਬੰਦ ਕੀਤੀ ਆ ਨਾ। ਹੁਣ ਮੈਨੂੰ ਕਿਉਂ ਵਾਰ ਵਾਰ ਟੌਰਚਰ ਕਰਦੇ ਪਏ ਹੋ ਯਾਰ? ਕੱਲ੍ਹ ਤਾਂ ਮੈਂ ਉਹ ਮੇ ਮਤਲਬ ਮੈਨੂੰ ਕੱਲ੍ਹ ਇੰਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਦੀ ਰਹੇਂਗੀ। ਸਿਰਫ ਇੱਕ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਕੇ, ਜਿਹੜੀ ਮੈਂ ਤਿੰਨ ਚਾਰ ਮਹੀਨੇ ਪਹਿਲਾਂ, ਜਦੋਂ ਮੈਨੂੰ ਅੰਮ੍ਰਿਤਪਾਲ ਮਹਿਰੋ ਨੇ ਵਾਰਨਿੰਗ ਦਿੱਤੀ, ਉਹ ਤਿੰਨ ਚਾਰ ਮਹੀਨੇ ਪਹਿਲਾਂ ਮੈਨੂੰ ਦਿੱਤੀ, ਮੈਂ ਉਹ ਪ੍ਰਮੋਸ਼ਨਾਂ ਬੰਦ ਵੀ ਕਰਤੀਆਂ। ਤਿੰਨ ਚਾਰ ਮੰਥ ਤੋਂ ਬਾਅਦ ਮੈਂ ਕੋਈ ਵੀ ਇਹੋ ਜਿਹੀ ਐਸਟ੍ਰੋਲੋਜੀ ਪ੍ਰਮੋਸ਼ਨ ਮੈਂ ਕੁਛ ਵੀ ਅਪਲੋਡ ਨਹੀਂ ਕੀਤਾ। ਤੇ ਹੁਣ ਸਵੇਰ ਦੇ ਮੈਨੂੰ ਇੰਨਾ ਦੁਖੀ, ਕੋਈ ਮੈਨੂੰ ਵੀਡੀਓ ਸੈਂਡ ਕਰੀ ਜਾਂਦਾ, ਕੋਈ ਮੈਂਸ਼ਨ ਕਰੀ ਜਾਂਦਾ, ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਤੇਰੇ ਕੋਲ ਦੋ ਦਿਨ ਦਾ ਟਾਈਮ ਆ, ਤੀਸਰੇ ਦਿਨ ਨਾ ਹੀ ਤੇਰੇ ਵੱਲ ਦੇਖਣਾ, ਨਾ ਤੇਰੇ ਜਵਾਕ ਵੱਲ ਦੇਖਣਾ, ਕਿਸੇ ਵੱਲ ਨਹੀਂ ਦੇਖਣਾ।
ਤੁਸੀਂ ਕਿਸ ਤਰ੍ਹਾਂ ਦੀ ਵੀਡੀਓ ਪਾ ਰਹੇ ਜੀ ਨੈਟ ਤੇ? ਹੈਂ?
ਕਿਹੜੀ ਵੀਡੀਓ ਦੱਸੋ?
ਕਦੀ ਕੋਈ ਨਹੀਂ ਨਹੀਂ ਕੋਈ ਕਦੀ ਤੁਸੀਂ ਕੋਈ ਗਾਣੇ ਦੇ ਵੀਡੀਓ ਬਣਾ ਬਣਾ ਕੇ ਕਿਉਂ ਤੁਸੀਂ ਪੰਜਾਬ ਦਾ ਬੇੜਾ ਗਰਕ ਤੁਹਾਡਾ ਹੋਇਆ ਤੁਸੀਂ ਪੰਜਾਬ ਦਾ ਹੈ।
ਨਾਰਮਲ ਸੌਂਗਸ ਤੇ ਵੀਰੇ, ਅੰਕਲ, ਤੁਸੀਂ ਜੋ ਵੀ ਹੋ, ਨਾਰਮਲ ਸੌਂਗਸ ਤੇ ਵੀਡੀਓ ਬਣਾ ਕੇ ਅਪਲੋਡ ਕਰਦੀ ਪਈ। ਮੈਂ ਕੀ ਗਲਤ ਕਰਦੀ ਪਈ? ਉਹ ਤਾਂ ਸਾਰੇ ਕਰਦੇ ਨਾ। ਕਿਹੜਾ ਮੇਰੀ ਗੱਲ ਸਿਰਫ ਇਹੀ ਅੰਮ੍ਰਿਤਪਾਲ ਮਹਿਰੋ ਜੀ ਨਾਲ ਇਹੀ ਗੱਲ ਹੋਈ ਨਾ ਕਿ ਤੁਸੀਂ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਬੰਦ ਕਰ ਦਿਓ, ਉਹ ਮੈਂ ਬੰਦ ਕੀਤੀ। ਹੁਣ ਮੇਰੇ ਫੇਕ ਅਕਾਊਂਟਾਂ ਤੋਂ ਪੈਣ ਡਈ ਆ, ਉਹ ਮੈਨੂੰ ਨਹੀਂ ਪਤਾ। ਮੇਰੀ ਜਿਹੜੀ ਚੀਜ਼ ਤੋਂ ਗੱਲ ਹੋਈ, ਮੈਂ ਮਾਫੀ ਮੰਗ ਕੇ ਬੰਦ ਵੀ ਕਰਤੀ। ਮੇਰੀ ਬਸ ਇਹੀ ਗੱਲ ਹੋਈ ਉਹਨਾਂ ਨਾਲ, ਇਹ ਗੱਲ ਮੈਂ ਮੰਨ ਲਈ ਸੀਗੀ। ਮੇਰਾ ਫਾਈਵ ਮੰਥ ਦਾ ਬੇਬੀ ਆ ਤੇ ਯਾਰ ਮੈਨੂੰ ਮੇਰਾ ਫਾਈਵ ਮੰਥ ਹੋਏ ਸੀ ਸੈਕਸ਼ਨ ਵਾਲੇ ਤੇ ਮੇਰੇ ਨਾ ਦਿਮਾਗ ਤੇ ਮੇਰੇ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਸੁਣ ਸੁਣ ਕੇ ਮੇਰਾ ਦਿਮਾਗ ਖਰਾਬ ਹੋ ਗਿਆ। ਮੈਂ ਅੱਜ ਤੱਕ ਸੋਸ਼ਲ ਮੀਡੀਆ ਤੇ ਅੱਗੇ ਰਹੀ ਹਾਂ, ਮੇਰਾ ਫਸਟ ਡੇ ਆ ਕਿ ਮੈਨੂੰ ਇੰਨਾ ਬੈਡ ਫੀਲ ਹੁੰਦਾ ਪਿਆ ਨਾ। ਮੈਨੂੰ ਕਹਿੰਦੇ ਕਿ ਸਿੰਪਲ ਸੌਂਗਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੂੰ ਨਹੀਂ ਕਰਨੀ ਆ, ਹਾਲੇ ਕਿ ਜਿਹੜੇ ਕਿੰਨੇ ਲੋਕ ਕਰਦੇ ਆ। ਸਿ- ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ, ਭਾਵੇਂ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ ਆ, ਤੂੰ ਕਰਨੀ ਹੀ ਨਹੀਂ ਆ, ਜਿਹੜਾ ਇੰਨਾ ਲੋਕ ਕਰਦੇ ਪਏ ਆ। ਹੁਣ ਮੈਨੂੰ ਦੱਸੋ ਨਾ, ਇੱਥੇ ਮੈਂ ਗਲਤ ਕੀਤੀ? ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ, ਜੇ ਸਿੰਪਲ ਵੀਡੀਓ ਦੀ ਗੱਲ ਆ ਤੇ ਜੇ ਮੈਂ ਕੁਛ ਗਲਤ ਕਰਦੀ ਆ, ਮੈਂ ਕੁਛ ਵਲਗਰ ਕੰਟੈਂਟ ਅਪਲੋਡ ਕਰਦੀ, ਮੈਂ ਕੁਛ ਛੋਟੇ ਕੱਪੜਿਆਂ ਜਾਂ ਹਾਂ ਤੁਹਾਨੂੰ ਲੱਗਦਾ ਕਿ ਜਿਹੜੇ ਐਡੇ ਐਡੇ ਸ਼ਾਰਟਸ ਪਾਉਂਦੇ, ਸ਼ਾਰਟ ਟੌਪ ਪਾਉਂਦੀ, ਮੈਨੂੰ ਦੱਸੋ ਨਾ ਮੈਂ ਗਲਤ ਕਿੱਥੇ ਆ?
ਤੁਸੀਂ ਪੰਜਾਬ ਦਾ ਬੇੜਾ ਤੁਸੀਂ ਗਰਕ ਕਰਤਾ ਵਾ। ਤੁਸੀਂ ਇਹ ਚੰਗੀ ਹੈ ਕਾਹਦੀਆਂ ਟਿਕਟਾਂ ਤੇ ਇੰਸਟਾਗ੍ਰਾਮ ਆਏ ਆ?
ਚਲੋ ਠੀਕ ਆ, ਤੁਸੀਂ ਕੀ ਚਾਹੁੰਦੇ ਕਿ ਮੈਂ ਆਪਣਾ ਪੇਜ ਬੰਦ ਕਰਦਾ?
ਮੈਂ ਤੁਹਾਨੂੰ ਇਹ ਗੱਲ ਕਹਿੰਦੀ ਆ ਕਹਿਣਾ ਵਾਂ ਕਿ ਗੁਰੂ ਮਹਾਰਾਜ ਤੋਂ ਮਾਫੀ ਮੰਗ ਕੇ ਅੱਜ ਤੋਂ ਬਾਅਦ ਕੋਈ ਕੋਈ ਗਲਤ ਵੀਡੀਓ ਨਹੀਂ ਪਾਈ ਜਾਏਗੀ। ਗੁਰੂ ਮਹਾਰਾਜ ਤੋਂ ਮਾਫੀ ਮੰਗੋ।
ਚਲੋ ਠੀਕ ਆ, ਗਲਤ ਵੀਡੀਓ ਦੱਸੋ ਕਿਹੋ ਜਿਹੀ ਨਹੀਂ ਪੈਣੀ ਚਾਹੀਦੀ, ਉਹ ਮੈਂ ਨਹੀਂ ਪਾਉਂਦੀ ਪਰ
ਬਕਾਇਦਾ ਕੋਈ ਵੀ ਕੋਈ ਵੀ ਕਿਸੇ ਸੌਂਗ ਤੇ ਤੁਹਾਡੀ ਵੀਡੀਓ ਨਹੀਂ ਪਾਈ ਜਾਏਗੀ, ਤੁਹਾਨੂੰ ਮੈਂ ਦੱਸਤਾ ਜੀ।
ਆਹ ਤੇ ਗੱਲ ਬਿਲਕੁਲ ਗਲਤ ਹੀ ਆ, ਤੁਸੀਂ ਜਾਣ ਜਾਣ ਕੇ ਦੁਖੀ ਕਰਦੇ ਪਏ ਜੇ। ਨੋ ਕਾਲਰ ਆਈਡੀ ਤੇ ਕੋਈ ਫੋਨ ਲਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਜੀਣਾ ਹਰਾਮ ਕੀਤਾ ਪਿਆ ਮੇਰਾ ਯਾਰ ਤੁਸੀਂ। ਅੱਧੇ ਸਾਰਾ ਪੰਜਾਬ, ਮੈਨੂੰ ਨਹੀਂ ਪਤਾ ਕਿ ਯਾਰ ਹੋ ਕੋਈ ਕਈਆਂ ਦਾ ਹੋ account private, but simple video 'ਚ ਗਲਤੀ ਕਿੱਥੇ ਆ ਨਾ? ਉਹ ਤੁਸੀਂ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ, ਹਾਫ ਹਾਫ ਕੱਪੜੇ ਪਾਏ ਹੁੰਦੇ ਆ, ਕੀ ਕੁਛ ਕਰਦੀ ਆ ਸੜਕਾਂ ਤੇ। ਮੈਂ ਇਹਦੀਆਂ ਵੀਡੀਓ ਨਾਰਮਲ ਕਰ
ਹਾਂਜੀ, ਇਹ ਜੋ ਪ੍ਰੀਤ ਕੌਰ ਜੱਟੀ ਆ, ਤੇ ਹੁਣ ਇੱਕ ਵੀਡੀਓ ਹੋਰ ਸੁਣਾਉਣ ਜਾ ਰਹੇ ਆ, ਬਣੇ ਰਹੋ ਚੈਨਲ ਤੇ।
ਪਾਣਾ ਕੋਈ ਕੱਲ ਤਾਂ ਤੁਸੀਂ ਸਾਡੇ ਤੋਂ ਮਾਫੀਆਂ ਮੰਗ ਕੇ ਗਏ ਆ, ਪੈਰੀਂ ਹੱਥ ਲਾ ਲਾ ਕੇ ਕੁੜੀ ਰੋਂਦੀ ਸੀ, ਆਹ ਦੀਪਿਕਾ ਲੁਥਰਾ ਜੀ ਪੈਰਾਂ 'ਚ ਡਿੱਗ ਡਿੱਗ ਮਰਦੀ ਸੀ।
ਆਪਾਂ ਉਹ ਵੀਡੀਓ ਪੋਸਟ ਨਹੀਂ ਕਰਦੇ ਪਏ, ਆਪਾਂ ਉਹ ਚੀਜ਼ਾਂ ਨੂੰ ਬੰਦ ਕਰ ਦਿੱਤਾ ਹੋਇਆ ਤੇ ਆਪਾਂ ਉਹ ਦੁਬਾਰਾ ਨਹੀਂ ਪੋਸਟ ਕਰਦੇ ਪਏ। ਤੇ
ਅੰਮ੍ਰਿਤਪਾਲ ਮਹਿਰੋ ਨੇ ਦੀਪਿਕਾ ਲੂਥਰਾ ਨੂੰ ਦਿੱਤੀ ਸਿੱਧੀ ਵਾਰਨਿੰਗ।
ਇਹ ਇਹਨੂੰ ਇਹ ਲਾਸਟ ਵਾਰਨਿੰਗ ਹੈ ਇਸ ਵੀਡੀਓ ਰਾਹੀਂ। ਜ਼ਰੂਰੀ ਨਹੀਂ ਹੈਗਾ ਵੀ ਮੁੜ ਕੇ ਵੀ ਇਹ ਇਹ ਨਹੀਂ ਹੈਗਾ ਵੀ ਇਕੱਲੀ ਬਠਿੰਡੇ ਹੀ ਪਾਰਕਿੰਗ ਆ, ਪਾਰਕਿੰਗ ਆ ਹੋਰ ਵੀ ਸ਼ਹਿਰਾਂ 'ਚ ਸਾਰਿਆਂ 'ਚ ਹੀ ਹੈਗੀਆਂ। ਤੇ ਜੇ ਇਹ ਵੀ ਜ਼ਰੂਰੀ ਨਹੀਂ ਹੈਗਾ ਵੀ ਡੈੱਡ ਬੋਡੀ ਮਿਲੇ ਹੀ ਮਿਲੇ।
ਤਾਂ ਦੀਪਿਕਾ ਲੂਥਰਾ ਨੇ ਅੰਮ੍ਰਿਤਪਾਲ ਮਹਿਰੋ ਨੂੰ ਦਿੱਤਾ ਜਵਾਬ।
ਫੋਨ ਫੜ ਕੇ ਵੀਡੀਓ ਡਿਲੀਟ ਕੀਤੀਆਂ ਕਿ ਇਹਨਾਂ ਨੇ ਦੁਬਾਰਾ ਫੇਰ ਮੈਨੂੰ ਕਹਿ ਰਹੇ ਨੇ ਕਿ ਤੁ- ਤੁਹਾਨੂੰ ਤੁਹਾਨੂੰ ਤੁ- ਤੁਹਾਨੂੰ ਆਪਾਂ ਇੱਦਾਂ ਤੁਹਾਡੀ ਲਾਸ਼ ਵੀ ਨਹੀਂ ਲੱਭਣੀ, ਤੁਹਾਨੂੰ ਇੱਥੇ ਆਪਾਂ ਇੱਦਾਂ ਕਰ ਦਾਂਗੇ, ਤੁਹਾਡਾ ਇੱਦਾਂ ਕਰ ਦਾਂਗੇ। ਇਹ ਨਾ।
ਹਾਂਜੀ, ਇਹ ਜੋ ਦੀਪਿਕਾ ਲੁਥਰਾ ਬਾਈ, ਇਹਦਾ ਵੀ ਕਹਿਣਾ ਇਹ ਆ ਵੀ ਮੇਰੀਆਂ ਵੀਡੀਓ ਡਿਲੀਟ ਕੀਤੀਆਂ ਗਈਆਂ। ਪਹਿਲੇ ਨੰਬਰ ਤੇ ਤਾਂ ਇਹ ਕਹਿ ਦਈਏ ਵੀ ਜਿਹੜਾ ਇਹ ਪੰਜਾਬ ਦੇ ਵਿੱਚ ਇਹਨਾਂ ਨੇ ਗੰਦ ਪਾਇਆ, ਜਦੋਂ ਇਹਨਾਂ ਨੂੰ ਸ਼ੁਰੂ ਤੋਂ ਸਮਝਾ ਦਿੱਤਾ ਗਿਆ ਇਕੱਲੇ ਇਕੱਲੇ ਕੋਲੇ ਜਾਣੇ ਕੋਲੇ ਜਾ ਕੇ। ਤੇ ਦੂਜਾ ਨੰਬਰ ਜੇ ਹੁਣ ਆਪਾਂ ਗੱਲ ਕਰੀਏ ਵੀ ਜਦੋਂ ਸਮਝਾਉਣ ਦੇ ਬਾਵਜੂਦ ਵੀ ਨਹੀਂ ਟਿਕਦੇ, ਤਾਂ ਫਿਰ ਇਹਨਾਂ ਦੀਆਂ ਜਿਹੜੀਆਂ ਹਰਕਤਾਂ ਇਹ ਕਰ ਰਹੇ ਆ, ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ, ਤਾਂ ਉਹਦਾ ਫਿਰ ਜੋ ਅੰਜਾਮ ਇਹਨਾਂ ਨੇ ਦੇਖ ਹੀ ਲਿਆ, ਜਿਹੜਾ ਕਿ ਕਮਲ ਕੌਰ ਤੋਂ ਬਾਅਦ ਹੁਣ ਇਹ ਜਿਵੇਂ ਆਪਾਂ ਕਹਿੰਦੇ ਆ ਮੀਂਹ ਦੇ ਵਿੱਚ ਡੱਡੂ ਬਾਹਰ ਆਉਂਦੇ ਹੁੰਦੇ ਆ, ਤੇ ਐ ਨਿਕਲੇ ਆਉਂਦੇ ਆ ਜਿੰਨੀਆਂ ਵੀ ਕੁੜੀਆਂ, ਆਪ ਹੀ ਆ ਕੇ ਗਲਤੀਆਂ ਮੰਨੀ ਜਾਂਦੇ ਆ, ਕਿਉਂਕਿ ਜੇ ਗਲਤੀਆਂ ਕੀਤੀਆਂ ਇਹਨਾਂ ਨੇ ਤਾਂ ਮੰਨਦੇ ਆ। ਚੰਗੀ ਵੀਡੀਓ ਬਣਾ ਲਓ, ਕੋਈ ਇਹ ਨਹੀਂ ਹੈਗਾ YouTube ਤੇ ਆਪਾਂ ਵੀਡੀਓ ਪਾਓ ਨਾ ਪਾਓ, ਕੋਈ ਚੰਗਾ ਕੰਟੈਕਟ, ਕੋਈ ਮੈਸੇਜ ਚੰਗਾ ਭੇਜੋ, ਹਾਸੀ ਹਾਸੀ ਮਜ਼ਾਕ ਵਾਲੀਆਂ ਕੋਈ ਕਾਮੇਡੀ ਵੀਡੀਓ ਜਾਂ ਕੁਝ ਹੋਰ, ਕੋਈ ਕੁਛ ਵੀ ਹੋਰ ਪਾ ਸਕਦੇ ਆ, ਪਰ ਗੰਦੀਆਂ ਵੀਡੀਓ ਨਾ ਪਾਓ ਜਿਹਦੇ ਵਿੱਚ ਸਾਡੇ ਬੱਚਿਆਂ ਦੇ ਹੱਥਾਂ 'ਚ ਫੋਨ ਹੁੰਦਾ, ਛੋਟੀਆਂ ਛੋਟੀਆਂ ਬੱਚੀਆਂ ਦੇ, ਛੋਟੇ ਜਵਾਕਾਂ ਦੇ, ਸਾਰਿਆਂ ਦੇ, ਵੱਡੇ ਛੋਟੇ ਸਾਰੇ ਦੇਖਦੇ, ਤੇ ਜਿਹਦੇ ਵਿੱਚ ਹੁਣ ਇਹ ਮੈਸੇਜ ਗਲਤ ਪਹੁੰਚਾਉਂਦੇ ਆ। ਤੇ ਜਦੋਂ ਇਹਨਾਂ ਤੇ ਕਾਰਵਾਈ ਹੁੰਦੀ ਆ, ਕੁਝ ਕੁ ਤਾਂ ਇਹ ਕਹਿ ਦਿੰਦੇ ਆ ਸਾਡੇ ਘਰ ਹੀ ਨਹੀਂ ਚੱਲਦੇ। ਜਿਹੜੀ ਆ ਗਈ ਪ੍ਰੀਤ ਜੱਟੀ, ਇਹਦਾ ਕੀ ਕਹਿਣਾ? ਕਹਿੰਦੀ ਪੰਜ ਮਹੀਨਿਆਂ ਦਾ ਮੇਰਾ ਮੁੰਡਾ ਗਾ ਤੇ ਜੀ ਮੇਰੇ ਤੋਂ ਮੈਂ ਗਲਤੀ ਮੰਨਦੀ ਆ, ਮੈਂ ਕੋਈ ਇਹ ਸਭ ਕੁਝ ਛੱਡ ਦਿੱਤਾ ਇਹ ਤੋਂ ਪਹਿਲਾਂ, ਪਰ ਹੁਣ ਮੈਂ ਨਾਰਮਲ ਗੀਤਾਂ ਤੇ ਆਪਣੀ ਵੀਡੀਓ ਬਣਾਉਂਦੀ ਆ, ਤੇ ਮੈਨੂੰ ਹੁਣ ਜੋ ਹਾਲੇ ਤੱਕ ਵੀ ਇਹ ਜਲੀਲ ਕਰ ਰਹੇ ਆ।
ਵੀ ਇਹ ਜੋ ਇੱਕ ਸਿੱਖ ਬੰਨੀ ਉਹਨੂੰ ਫੋਨ ਲਾਤਾ ਜਾਂਦਾ ਤੇ ਪਰ ਨਹੀਂ, ਹਜੇ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀਆਂ। ਹੁਣ ਗੱਲ ਬਾਈ ਇਹ ਤੁਸੀਂ ਦੱਸੋ ਆਪਣੇ ਕਮੈਂਟਾਂ ਦੇ ਵਿੱਚ, ਜਿਹੜੇ ਹਿਸਾਬ ਨਾਲ ਇਹ ਕਰਤੂਤਾਂ ਕਰ ਰਹੇ ਆ, ਵੀ ਜਦੋਂ ਇਹ ਆਪਣੇ ਉਹਦੇ ਤੋਂ ਜਿਹੜੇ ਕੰਮ ਕਰ ਰਹੇ ਆ ਉਹਦੇ ਤੋਂ ਇਹ ਪਿੱਛੇ ਨਹੀਂ ਹਟ ਰਹੇ, ਤੇ ਫਿਰ ਇਹਦਾ ਅੰਜਾਮ ਇਹਨਾਂ ਨੂੰ ਪਹੁੰਚਾਉਣਾ ਚਾਹੀਦਾ। ਇਹ ਤੁਸੀਂ ਦੱਸੋ ਵੀ ਹੁਣ ਪੰਜਾਬ 'ਚ ਇੰਨਾ ਗੰਦ ਪਾਇਆ, ਕਮਲ ਕੌਰ ਨੇ ਵੀ ਬਹੁਤ ਗੰਦੀਆਂ ਵੀਡੀਓ ਪਾਈਆਂ ਸੀ, ਜਿਹਦੇ ਵਿੱਚ ਸਾਡੇ ਛੋਟੇ ਵੱਡੇ ਬੱਚੇ, ਬੱਚੇ ਕੋਲੇ ਵੀ ਹੁੰਦਾ ਫੋਨ, ਛੋਟੇ ਵੱਡੇ ਸਾਰੇ ਹੀ ਦੇਖਦੇ ਆ। ਤੇ ਪਰ ਲੇਕਿਨ ਜਿਹੜਾ ਇਹ ਹੁਣ ਅੰਜਾਮ ਅੰਜਾਮ ਸਾਰਿਆਂ ਨੇ ਦੇਖ ਹੀ ਲਿਆ, ਗੱਡੀ ਦੇ ਵਿੱਚ ਤਿੰਨ ਦਿਨ ਲਾਸ਼ ਸੜਦੀ ਰਹੀ ਹੈ ਇਹਦੀ। ਤੇ ਬਾਕੀ ਦੂਜਾ ਨੰਬਰ ਤਾਂ ਜਿਹੜੀ ਹੁਣ ਇਹ ਦੀਪਕ ਲੂਥਰਾ, ਇਹ ਵੀ ਮੈਨੂੰ ਇਹ ਲੱਗਦਾ ਵੀ ਕਿਤੇ ਆਪਦਾ ਇਹੀ ਕੰਮ ਕਰਵਾਊ ਕਰਵਾਊਗੀ। ਤੇ ਦੂਜਾ ਨੰਬਰ ਜਿਹੜੀ ਆਹ ਪ੍ਰੀਤ ਜੱਟੀ ਆ, ਇਹ ਤਾਂ ਮੈਨੂੰ ਇਹ ਲੱਗਦਾ ਵੀ ਇਹ ਕਹਿ ਰਹੀ ਹੈ ਵੀ ਮੈਂ ਮੇਰਾ ਘਰ-ਬਾਰ ਹੀ ਨਹੀਂ ਚੱਲਦਾ ਜੀ, ਮੇਰਾ ਭਰਾ ਮੇਰੇ ਮਾਤਾ ਪਿਤਾ ਹੈ ਨਹੀਂ। ਤੂੰ ਇਹ ਦੱਸ, ਜਿਹੜੇ ਕਿਤੇ ਕਿਸੇ ਦੇ ਮਾਂ ਪਿਓ ਹੈ ਨਹੀਂ, ਕੰਮ ਕਾਰ ਕਰਕੇ ਆਪਣਾ ਘਰ ਗੁਜ਼ਾਰ ਚੱਲੀ ਜਾਂਦਾ, ਜੇ ਬਣਾਉਣਾ ਵੀ ਆ ਕੋਈ ਕੰਟੈਕਟ ਚੱਜ ਦਾ ਕੁਛ ਬਣਾ ਲਓ YouTube 'ਤੇ, ਇਹ ਨਹੀਂ ਹੈਗਾ ਤੁਸੀਂ ਇਹੀ ਗੰਦੀਆਂ ਵੀਡੀਓ ਪਾਉਣੀਆਂ। ਕੋਈ ਹਾਸੀ ਮਜ਼ਾਕ ਵਾਲੀ ਵੀਡੀਓ ਬਣਾ ਲਓ, ਕੁਝ ਹੋਰ ਬਣਾ ਲਓ, ਪਰ ਇਹ ਗੰਦੀਆਂ ਚੀਜ਼ਾਂ ਨਾ ਪਾਓ। ਇਹੀ ਸਾਡੇ ਜੋ ਸਾਡੇ ਪੰਜਾਬ ਦੇ ਜਿੰਨੇ ਵੀ ਸਿੱਖ ਜਥੇਬੰਦੀਆਂ ਦੇ ਇਹੀ ਕਹਿਣਾ ਗਾ। ਜਿਵੇਂ ਹੁਣ ਅੰਮ੍ਰਿਤਪਾਲ ਮਹਿਰੋ ਦਾ ਜੋ ਬਈ ਸਾਰੇ ਸਾਥ ਦੇ ਰਹੇ ਆ, ਸਾਰੇ ਕਮੈਂਟਾਂ ਦੇ ਵਿੱਚ ਵੀ ਉਹਨੂੰ ਪਿਆਰ ਸਤਿਕਾਰ ਦੇ ਰਹੇ, ਬਹੁਤ ਚੰਗਾ ਕੀਤਾ। ਤੇ ਸਾਡੇ ਜਿਹੜੇ ਸਿੱਖ ਭਰਾ ਸਾਰਿਆਂ ਵੱਲੋਂ ਇਹੀ ਵੀਡੀਓ ਆ ਰਹੀਆਂ ਸਾਹਮਣੇ, ਅਸੀਂ ਵੀ ਉਹਨਾਂ ਦੇ ਹੱਕ 'ਚ ਪਾ ਰਹੇ ਹਾਂ ਵੀ ਜੋ ਸਾਡਾ ਦਿਲੋਂ ਸਲੂਟ ਆ, ਸਾਡੇ ਸੂਰਬੀਰਾਂ ਦੀ ਧਰਤੀ ਆ, ਗੁਰੂਆਂ ਪੀਰਾਂ ਦਾ ਇਸ ਧਰਤੀ 'ਤੇ ਖੂਨ ਡੁੱਲਿਆ, ਤੇ ਇਹਨਾਂ ਨੇ ਸਾਡੇ ਪੰਜਾਬ ਨੂੰ ਇੱਕ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਤੇ ਇਹਨਾਂ ਨੇ ਸਾਡੀਆਂ ਪੰਜਾਬ ਨੂੰ ਜਮਾਂ ਬੇਕਾਰ, ਮੈਂ ਕਹਿਣਾ ਲਾਹਨਤਾਂ ਪਾਉਣ ਵਾਲੀਆਂ ਗੱਲ ਕਰਤੀਆਂ। ਮੁੰਡੇ ਵੀ ਤੁਸੀਂ ਕੁੜੀਆਂ ਵਰਗੇ ਦੇਖੇ ਆ, ਉਹ ਵੀ ਬਣ ਮੁੰਡੇ ਕੁੜੀਆਂ ਵਰਗੇ ਬਣ ਰਹੇ ਆ, ਲੱਛਣ ਉਹਨਾਂ ਦੇ ਕੁੜੀਆਂ ਵਰਗੇ ਹੋ ਰਹੇ ਆ, ਤੇ ਜਿਹੜੀਆਂ ਕੁੜੀਆਂ ਉਹਨਾਂ ਨੇ ਸ਼ਰਮ ਧਾਰ ਰੱਖੀ ਹੈ ਜਮਾਂ, ਤੇ ਜਿਹਦੇ ਵਿੱਚ ਹੁਣ ਇਹਨਾਂ ਨੂੰ ਅੰਜਾਮ ਭੁਗਤਣਾ ਪੈਂਦਾ। ਤੇ ਜਿਹੜੀ ਬਈ ਹੁਣ ਇਹ ਵੀਡੀਓ ਆਪਣੇ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਜਿਹੜੀ ਹੁਣ ਲੂਥਰਾ ਜੋ ਦੀਪਕ ਲੂਥਰਾ ਤੇ ਜਿਹੜੀ ਇੱਕ ਪ੍ਰੀਤ ਜੱਟੀ ਆ, ਤੇ ਇਹਨਾਂ ਦੇ ਅੱਜ ਖੁਲਾਸੇ ਤੁਹਾਡੇ ਨਾਲ ਜ਼ਰੂਰ ਕਰਨੇ ਸੀ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਜਿਵੇਂ ਕਿ ਸਾਡੇ ਬਈ ਸੂਰਬੀਰਾਂ ਦੀ ਧਰਤੀ ਆ, ਤੇ ਜੋ ਬਹੁਤ ਵਧੀਆ ਇੱਕ ਮੁਹਿੰਮ ਚੱਕੀ ਹੈ, ਜਿਹੜਾ ਇਹ ਯੂਟਿਊਬਰ ਜਿੰਨੇ ਵੀ ਆ, ਇੱਕ ਇਕੱਲੇ ਕੁੜੀਆਂ ਖਿਲਾਫ ਨਹੀਂ, ਜੋ ਵੀ ਚਾਹੇ ਮੁੰਡੇ ਆ ਚਾਹੇ ਕੁੜੀਆਂ, ਸਾਰਿਆਂ ਦੇ ਖਿਲਾਫ ਇਹ ਐਕਸ਼ਨ ਲੈ ਲਿਆ ਸਾਡੇ ਜੋ ਇੱਕ ਯੋਧਾ ਗਾ, ਜੋ ਦਿਲੋਂ ਸਲੂਟ ਆ ਬਾਈ ਅੰਮ੍ਰਿਤਪਾਲ ਸਿੰਘ ਮਹਿਰੋ, ਤਾਂ ਜਿਹਨੇ ਬਾਈ ਪੰਜਾਬ ਨੂੰ ਇਹ ਦਿਖਾਤਾ ਵੀ ਵਾਕਈ ਯੋਧੇ ਹੈਗੇ ਸਾਡੀ ਧਰਤੀ ਤੇ। ਗੱਲ ਇਹ ਨਹੀਂ ਵੀ ਇੱਕ ਜਨਾਨੀ ਮਾਰ ਕੇ ਕੁਝ ਕਹਿੰਦੇ ਆ ਨਾ ਵੀ ਲੋਕ ਵੀ ਜਨਾਨੀ ਮਾਰ ਕੇ ਸੂਰਮਾ, ਇਹ ਨਹੀਂ, ਕਿਉਂਕਿ ਜਦੋਂ ਜਨਾਨੀ, ਜੇ ਹੁਣ ਗੱਲ ਕਰੀਏ ਇੰਦਰਾ ਗਾਂਧੀ ਦੀ, ਤਾਂ ਉਹ ਵੀ ਇੱਕ ਜਨਾਨੀ ਸੀ, ਉਹਨੇ ਸਾਡੇ ਸਿੱਖ ਮਰਾਏ ਸੀ। ਜਿਹੜਾ ਕੋਈ ਗਲਤ ਹਰਕਤ ਕਰਦਾ ਤਾਂ ਉਹਨੂੰ ਅੰਜਾਮ ਪਹੁੰਚਾਉਣ ਨੂੰ ਸਾਡੇ ਸਿੱਖ ਬੈਠੇ ਆ। ਤਾਂ ਸਾਡਾ ਬਈ ਦਿਲੋਂ ਸਲੂਟ ਆ, ਫਿਰ ਤੋਂ ਕਹਿੰਦੇ ਆ, ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।